ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਹਵਾ, ਹਵਾ। ਸਪੈਸ਼ਲੀ PM ਸਾਹਿਬ ਬਹੁਤ ਕੰਸਰਨ ਨੇ punjab ਨਾਲ। ਉਹਨਾਂ ਨੇ ਸੋਚਿਆ ਹੋਵੇਗਾ ਕਿ ਇਹਨੂੰ ਵਾਪਸ ਭੇਜੀਏ, ਇਹ ਸਾਈਕੋਲੋਜੀਕਲੀ, ਕਲਚਰਲ ਤੌਰ 'ਤੇ, ਜ਼ੁਬਾਨ, ਸੱਭਿਆਚਾਰ, ਧਰਤੀ ਨੂੰ ਅਤੇ ਲੋਕਾਂ ਨੂੰ, ਆਵਾਮ ਨੂੰ ਸਮਝਦਾ। ਅਤੇ ਫਿਰ ਉਹਨਾਂ ਨੇ ਇੱਥੇ ਮੈਨੂੰ ਭੇਜਿਆ, ਲੇਕਿਨ ਭੇਜਿਆ ਬੜੀ ਚੰਗੀ ਜਗ੍ਹਾ। ਹੋਰ ਕਿਤੇ ਜੇ ਮੈਨੂੰ ਇਲੈਕਸ਼ਨ ਲੜਨਾ ਪੈਂਦਾ ਤਾਂ ਸ਼ਾਇਦ ਮੇਰਾ ਮਨ ਨਾ ਕਰਦਾ, ਸ਼ਾਇਦ ਮੈਂ ਭੱਜ ਵੀ ਜਾਂਦਾ। ਮੈਂ ਹੀ ਉਦੋਂ ਅਨਾੜੀ ਸੀ, ਨਵਾਂ ਸੀ। ਕੋਈ ਵੀ ਪਾਰਟੀ ਇਸ ਕਰਕੇ ਟਿਕਟ ਨਹੀਂ ਦਿੰਦੀ ਕਿ ਮੇਰਾ ਉਮੀਦਵਾਰ ਹਾਰ ਜਾਵੇ। ਉਦੋਂ ਨਵੇਂ ਸੀ, ਐਵੇਂ ਫਰਸਟ੍ਰੇਟਡ ਹੋ ਗਏ। ਲੇਕਿਨ bjp ਇੱਕ ਅਜਿਹੀ ਪਾਰਟੀ ਹੈ, ਤੁਹਾਨੂੰ ਪਤਾ ਸ਼ਾਇਦ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਪਾਰਟੀ ਹੈ, ਹਿੰਦੁਸਤਾਨ ਤਾਂ ਹੈ। ਹਾਈਲੀ ਪ੍ਰੋਫੈਸ਼ਨਲ ਹੈ, ਸੰਗਠਨ ਵਾਲੀ ਪਾਰਟੀ ਹੈ, ਕੇਡਰ ਵਾਲੀ ਪਾਰਟੀ ਹੈ। ਇਹਦੇ ਵਿੱਚ ਕਮਿਟਮੈਂਟ ਵਾਲੇ ਲੋਕ ਹੈ। ਹੋਰ ਕੋਈ ਬਣ ਵੀ ਜਾਵੇ, ਫਰਜ਼ ਕਰ ਲਓ, ਹੁਣ ਸੈਂਟਰ ਵਿੱਚ ਜਿਹੜੀ ਸਰਕਾਰ ਹੈ ਉਹਦਾ ਬੜਾ ਫਾਇਦਾ ਹੁੰਦਾ। MP ਵੀ ਉਸੇ ਪਾਰਟੀ ਦਾ ਹੋਵੇ, ਸੈਂਟਰ ਵਿੱਚ ਵੀ ਉਹੀ ਸਰਕਾਰ ਹੋਵੇ, ਫਿਰ ਇੱਦਾਂ ਕੰਮ ਹੁੰਦੇ ਆ। ਨਹੀਂ ਤਾਂ ਫਿਰ ਕਿੱਥੋਂ ਲਏਗਾ, ਕੀ ਲਏਗਾ? ਦੇਖੋ, bjp ਨੇ ਤਾਂ ਕਦੀ ਝੂਠੀ ਗੱਲ ਕੀਤੀ ਨਹੀਂ, ਜੋ ਕੀਤਾ ਉਹ ਨਿਭਾਇਆ ਹੈ। ਜੇ ਗਲਤ ਕੁਛ ਹੋ ਗਿਆ ਤੇ ਉਹ ਫਿਰ ਅਪੋਲੋਜਾਈਜ਼ ਵੀ ਕੀਤਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ। ਉਹਨਾਂ ਨੇ ਕਿਹਾ ਕਿ ਮੈਂ ਸਾਰੇ ਭਾਰਤ ਤੋਂ ਔਰ ਕਿਸਾਨਾਂ ਤੋਂ ਸਪੈਸ਼ਲੀ ਮਾਫੀ ਮੰਗਦਾ ਔਰ ਕਾਨੂੰਨ ਵਾਪਸ ਲੈਂਦੇ ਹਾਂ। ਰਹਿ ਗਈ ਹੁਣ ਗੱਲ MSP ਦੀ, ਉਹ ਰਲ ਮਿਲ ਕੇ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਜਾਣ ਹੀ ਨਹੀਂ ਦਿਆ ਕਰਨਾ, ਨਾ ਬਾਰਡਰ 'ਤੇ ਨਾ ਲਾਈਨਾਂ 'ਤੇ। ਅਸੀਂ ਕਿਹਾ ਅਸੀਂ ਜਾਵਾਂਗੇ ਤੁਹਾਡਾ ਸੁਨੇਹਾ ਲੈ ਕੇ, ਸਾਨੂੰ ਤੁਸੀਂ ਚੁਣਿਆ। ਕੋਈ ਬੰਦਾ ਐਸਾ ਰੱਖੋ ਨਾ ਜਿਹੜਾ ਤੁਹਾਡੀ ਗੱਲ ਸਹੀ ਪਹੁੰਚਾ ਸਕੇ। ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਾਰਿਆਂ ਨੂੰ ਵੇਖ ਹੀ ਲਿਆ ਨਾ, ਤੇ ਹੁਣ ਅਲਟੀਮੇਟਲੀ ਇੱਕੋ ਹੀ ਪਾਰਟੀ ਹੈ ਜਿਹੜੀ punjab ਨੂੰ ਬਹੁਤ ਸਿਕਿਉਰ ਕਰ ਸਕਦੀ ਹੈ, ਉਹ bjp. ਬਾਕੀਆਂ ਨੂੰ ਦੇਖ ਹੀ ਲਿਆ, ਬਾਰ-ਬਾਰ ਦੇਖਿਆ ਤੁਸੀਂ। bjp ਨੇ ਕਦੀ ਇੰਡੀਪੈਂਡੈਂਟ ਇਲੈਕਸ਼ਨ ਨਹੀਂ ਸੀ ਲੜਿਆ। ਐਤਕੀ ਜੇ ਲੜਿਆ ਤੇ ਇੱਕ ਵਾਰੀ ਫਾਰ ਗਾਡ ਸੇਕ ਮੌਕਾ ਦਿਓ ਔਰ ਤੁਹਾਨੂੰ ਧੋਖਾ ਨਹੀਂ ਦੇਵਾਂਗੇ।
Faridkot ਤੋਂ bjp ਵੱਲੋਂ ਦਿੱਲੀ ਤੋਂ Faridkot ਲਿਆਂਦੇ ਗਏ ਕੈਂਡੀਡੇਟ Hans Raj Hans ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਦਿੱਲੀ ਤੋਂ ਵਾਪਸ ਪੰਜਾਬ ਦੇ ਵਿੱਚ ਲਿਆਉਣਾ ਔਰ ਕਿਸ ਤਰੀਕੇ ਦੀ ਸਿਆਸਤ ਰਹੇਗੀ, ਕੀ ਸਟ੍ਰੈਟਜੀ ਨੇ, ਗੱਲਬਾਤ ਕਰਦੇ ਹਾਂ। ਹੰਸ ਜੀ, ਸ਼ੁਰੂਆਤ ਜਿਹੜੀ ਹੈਗੀ ਹੁਣ ਅੱਜ ਤੁਸੀਂ ਕਰ ਲਈ ਹੈ ਕੰਪੇਨ ਦੀ, ਤਾਂ ਦਿੱਲੀ ਤੋਂ ਪੰਜਾਬ ਆਉਣਾ ਜਿਹੜਾ ਕਿਸ ਤਰੀਕੇ ਨਾਲ ਦੇਖਦੇ ਹੋ ਸਾਰਾ ਨਜ਼ਰੀਆ?
ਦੇਖੋ, ਪੰਜਾਬੋਂ ਦਿੱਲੀ ਗਏ, ਉੱਥੇ ਸੇਵਾ ਕੀਤੀ, ਕੁਝ ਸਿੱਖਿਆ, ਫਿਰ ਸ਼ਾਇਦ ਪਾਰਟੀ ਨੇ ਜਾਂ ਆਨਰੇਬਲ PM ਸਾਹਿਬ ਨੇ, ਮਾਨਯ ਅਮਿਤ ਸ਼ਾਹ ਸਾਹਿਬ ਨੇ, ਜਗਤ ਪ੍ਰਕਾਸ਼ ਨੱਡਾ ਸਾਹਿਬ ਨੇ, ਸਪੈਸ਼ਲੀ PM ਸਾਹਿਬ ਬਹੁਤ ਕੰਸਰਨ ਨੇ ਪੰਜਾਬ ਨਾਲ, ਉਹਨਾਂ ਨੇ ਸੋਚਿਆ ਹੋਵੇਗਾ ਕਿ ਇਹਨੂੰ ਵਾਪਸ ਭੇਜੀਏ, ਇਹ ਸਾਈਕੋਲੋਜੀਕਲੀ, ਕਲਚਰਲ ਤੌਰ 'ਤੇ ਜ਼ੁਬਾਨ, ਸੱਭਿਆਚਾਰ, ਧਰਤੀ ਨੂੰ ਅਤੇ ਲੋਕਾਂ ਨੂੰ, ਆਵਾਮ ਨੂੰ ਸਮਝਦਾ। ਅਤੇ ਫਿਰ ਉਹਨਾਂ ਨੇ ਇੱਥੇ ਮੈਨੂੰ ਭੇਜਿਆ, ਲੇਕਿਨ ਭੇਜਿਆ ਬੜੀ ਚੰਗੀ ਜਗ੍ਹਾ। ਹੋਰ ਕਿਤੇ ਜੇ ਮੈਨੂੰ ਇਲੈਕਸ਼ਨ ਲੜਨਾ ਪੈਂਦਾ ਤਾਂ ਸ਼ਾਇਦ ਮੇਰਾ ਮਨ ਨਾ ਕਰਦਾ, ਸ਼ਾਇਦ ਮੈਂ ਭੱਜ ਵੀ ਜਾਂਦਾ।
ਇਹਦੇ ਵਿੱਚ ਅਜਿਹਾ ਕਿਉਂ ਭੱਜ ਜਾਂਦੇ ਤੇ ਹੁਣ ਕਿਉਂ ਮੰਨੇ?
ਹੁਣ ਇਸ ਕਰਕੇ ਮੰਨਿਆ ਕਿ ਕੌਂਸਟੀਚੁਐਂਸੀ ਦਾ ਜਦੋਂ ਨਾਮ ਲਿਆ ਨਾ ਕਿ Faridkot, ਸੋਚ ਕੇ ਦੇਖੋ, Faridkot, ਪਾਕ ਪਟਨ, ਨਿਜ਼ਾਮੁਦੀਨ ਔਲੀਆ, ਇਹ ਨਾਂ ਜਦੋਂ ਮੈਂ ਲੈਂਦੀ ਮੈਨੂੰ ਕੁਛ ਹੁੰਦਾ ਹੈ। Faridkot ਦਾ ਮਤਲਬ ਆ ਨਿਜ਼ਾਮੁਦੀਨ ਔਲੀਆ ਦੇ ਵੀ ਸਤਿਗੁਰੂ ਬਾਬਾ ਸ਼ੇਖ ਫਰੀਦ, ਜਿਨ੍ਹਾਂ ਦੀ ਬਾਣੀ ਲੈਣ ਲਈ ਜਗਤ ਗੁਰੂ ਪੈਦਲ ਚੱਲ ਕੇ ਪਾਕ ਪਟਨ ਸ਼ਰੀਫ ਗਏ। ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ। ਜੇ ਉਹਦੇ ਸ਼ਹਿਰ ਵਿੱਚ ਨੌਕਰੀ ਮਿਲ ਜਾਏ ਤੇ ਫਿਰ ਹੋਰ ਕੀ ਚਾਹੀਦਾ। ਇਸ ਕਰਕੇ ਮੈਨੂੰ ਚੰਗਾ ਲੱਗਾ, ਵਰਨਾ ਹੁਣ ਮੈਂ ਜਿੱਦਾਂ ਹੁੰਦਾ ਨਾ ਮੁਸਾਫਰ ਚਲਤੇ ਚਲਤੇ ਥੱਕ ਗਿਆ ਹੈ, ਲੇਕਿਨ ਮੈਂ ਦੁਬਾਰਾ ਜਵਾਨ ਹੋ ਗਿਆ ਜਦੋਂ Faridkot ਦਾ ਨਾਂ ਲਿਆ। ਮੇਰੇ ਮਹਿਬੂਬ ਨੇ ਵੀ ਕਿਹਾ, ਚੱਲ ਉੱਠ, ਚੱਲ ਹੁਣ ਜਾ ਕੇ ਮੱਥਾ ਟੇਕ ਬਾਬਾ ਜੀ ਦੇ ਦਰ 'ਤੇ ਤੇ ਚੱਕ ਦੇ ਫੱਟੇ। ਅੱਜ ਇੰਨਾ ਨਜ਼ਾਰਾ ਆ ਰਿਹਾ, ਊਰਜਾ ਦਾ ਹੜ੍ਹ ਆ ਰਿਹਾ, ਥੱਕ ਹੀ ਨਹੀਂ ਰਿਹਾ ਔਰ ਮੈਂ ਥੱਕਾਂਗਾ ਵੀ ਨਹੀਂ। ਇਹਦਾ ਮਤਲਬ ਕੀ, ਜਿਹੜਾ ਸ਼ਹਿਰ, ਜਿਹੜੀ ਜਗ੍ਹਾ ਮੁਕੱਦਸ ਹੁੰਦੀ ਹੈ, ਉੱਥੋਂ ਤੁਹਾਨੂੰ ਸ਼ਕਤੀ ਮਿਲਦੀ ਹੈ। ਸੋ ਅੱਛਾ ਲੱਗ ਰਿਹਾ।
ਅਕਾਲੀ ਦਲ ਤੋਂ ਵੀ ਸ਼ੁਰੂਆਤ ਹੋਈ ਹੈ, ਕਾਂਗਰਸ ਤੋਂ ਵੀ ਰਿਜ਼ਾਈਨ, ਤਾਂ ਅਖੀਰੀ ਵਾਰ ਹੁਣ bjp ਦੇ ਵਿੱਚ ਤੁਸੀਂ ਵੱਡੀ ਜਿੱਤ ਹਾਸਲ ਕੀਤੀ ਸੀ ਦਿੱਲੀ ਦੇ ਵਿੱਚ, ਤਾਂ ਉਹਨਾਂ ਪਾਰਟੀਆਂ ਤੋਂ ਬਾਅਦ ਹੁਣ bjp 'ਚ ਤੁਸੀਂ ਆਏ ਹੋ, ਕੀ ਫਰਕ ਲੱਗਾ ਉਹਨਾਂ ਨਾਲੋਂ? ਕਿਹੜੀ ਪਾਰਟੀ ਦੇ ਵਿੱਚ ਕੀ ਖਾਮੀਆਂ ਸੀ, ਕੀ ਕਮੀਆਂ ਸੀ, ਜਾਂ ਕੀ ਹੁਣ ਉਹਦੇ ਵਿੱਚ ਅਜਿਹੀ ਚੀਜ਼ ਮਿਲੀ ਤੁਸੀਂ bjp ਤੇ ਹੋ ਕੇ ਰਹਿ ਗਏ?
ਸਭ ਪਾਰਟੀਆਂ ਅੱਛੀਆਂ, ਸਭ ਲੋਕ ਅੱਛੇ ਹੁੰਦੇ ਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਮੈਂ ਹੀ ਉਦੋਂ ਅਨਾੜੀ ਸੀ, ਨਵਾਂ ਸੀ। ਕੋਈ ਵੀ ਪਾਰਟੀ ਇਸ ਕਰਕੇ ਟਿਕਟ ਨਹੀਂ ਦਿੰਦੀ ਕਿ ਮੇਰਾ ਉਮੀਦਵਾਰ ਹਾਰ ਜਾਵੇ। ਉਦੋਂ ਨਵੇਂ ਸੀ, ਐਵੇਂ ਫਰਸਟ੍ਰੇਟਡ ਹੋ ਗਏ। ਲੇਕਿਨ bjp ਇੱਕ ਅਜਿਹੀ ਪਾਰਟੀ ਹੈ, ਤੁਹਾਨੂੰ ਪਤਾ ਸ਼ਾਇਦ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਪਾਰਟੀ ਹੈ, ਹਿੰਦੁਸਤਾਨ ਤਾਂ ਹੈ। ਹਾਈਲੀ ਪ੍ਰੋਫੈਸ਼ਨਲ ਹੈ, ਸੰਗਠਨ ਵਾਲੀ ਪਾਰਟੀ ਹੈ, ਕੇਡਰ ਵਾਲੀ ਪਾਰਟੀ ਹੈ। ਇਹਦੇ ਵਿੱਚ ਕਮਿਟਮੈਂਟ ਵਾਲੇ ਲੋਕ ਆ। ਮੈਂ ਦੇਖਿਆ ਜਿਹੜੇ ਨਸਲ ਦਰ ਨਸਲ ਲੱਗੇ ਹੋਏ ਆ, ਆਖਿਰ ਇਹਨਾਂ ਨੇ ਫਤਿਹ ਹਾਸਲ ਕਰ ਲਈ। ਕਿੱਥੇ 2 ਸੀਟਾਂ ਹੁੰਦੀਆਂ ਸੀ, ਅੱਜ 400 ਤੋਂ ਪਾਰ ਕਰਨੀਆਂ। ਦੇਖੋ ਨਾ ਕਿੱਡਾ ਲੰਬਾ ਸਫ਼ਰ ਤੈਅ ਕੀਤਾ। ਇਹਦਾ ਮਤਲਬ ਸਭ ਤੋਂ ਮਿਹਨਤੀ ਪਾਰਟੀ ਆ। ਆਪਣੇ ਦੇਸ਼ ਨੂੰ ਔਰ ਨੇਸ਼ਨ ਨੂੰ ਅਪਲਿਫਟ ਕਰਨ ਲਈ ਅਗਰ ਕੋਈ ਪਾਰਟੀ ਤਾਂ bjp ਪਾਰਟੀ ਹੈ। ਇਸ ਕਰਕੇ ਇਹਦੇ ਵਿੱਚ ਮੈਂ ਟਿਕ ਗਿਆ। ਮੇਰੇ ਤੇ ਤਾਂ ਵੈਸੇ ਵੀ ਬੜੇ ਅਹਿਸਾਨ ਹੈ। ਜਦੋਂ ਇੱਧਰੋਂ ਉੱਧਰੋਂ ਘਬਰਾ ਗਿਆ ਸੀ, ਪਰੇਸ਼ਾਨ ਹੋ ਗਿਆ ਸੀ, ਤੇ ਉਦੋਂ ਇਹਨਾਂ ਨੇ ਬਾਂਹ ਫੜੀ।
ਕਿਸ ਤਰੀਕੇ ਨਾਲ ਘਬਰਾ ਗਏ, ਥੋੜ੍ਹਾ ਖੁੱਲ੍ਹ ਕੇ ਦੱਸ ਸਕਦੇ ਹੋ ਇਸ ਬਾਰੇ?
ਦੇਖੋ, ਮੈਨੂੰ ਪਤਾ ਨਹੀਂ ਸੀ ਬੰਬੇ ਕਿੱਥੇ ਲਾਸ ਵੇਗਸ ਹੈ, ਕਿੱਥੇ ਹਾਲੀਵੁੱਡ ਆ, ਬਾਲੀਵੁੱਡ ਆ। ਫਿਲਮਾਂ 'ਚ ਗਾਣੇ ਆ ਰਿਹਾ, ਰੋਜ਼ ਜਹਾਜ਼ਾਂ 'ਚ ਰਹੀਦਾ, 2 ਘੰਟੇ ਗਾਏ, 15-20 ਲੱਖ ਜੇਬ 'ਚ ਪਾਇਆ, 7 ਸਟਾਰ ਹੋਟਲ 'ਚ ਸੁੱਤੇ, ਐਵੇਂ ਇਲੈਕਸ਼ਨ ਲੜਨ ਲੱਗ ਪਿਆ, ਹਾਰ ਗਏ। 8-9 ਮਹੀਨੇ ਪਹਿਲਾਂ ਟਿਕਟ, ਫਿਰ ਕੁਛ ਲਾਸ ਲੂਸਸ ਹੋ ਗਿਆ ਲੈਸ। ਫਿਰ ਮੈਨੂੰ ਉਮੀਦ ਵੀ ਨਹੀਂ ਸੀ ਮੈਂ ਹਾਰ ਜਾਊਂਗਾ। ਮੈਨੂੰ ਪਤਾ ਨਹੀਂ ਸੀ ਸਾਹਮਣੇ ਵੀ ਕਿਸੇ ਕੋਈ ਖੜਾ ਹੁੰਦਾ ਹੁੰਦਾ। ਮੈਂ ਕਿਹਾ ਖਰੇ ਟਿਕਟ ਮੈਨੂੰ ਮਿਲਣੀ, ਮੈਂ ਬਣ ਜਾਣਾ। ਬੜੀ ਟਫ ਇਹ ਕੰਮ ਹੈ। ਉਦੋਂ ਫਿਰ ਨਵਾਂ ਸੀ, ਘਬਰਾ ਗਏ। ਹੁਣ ਪਤਾ ਲੱਗਾ ਸਾਰੇ ਜਿੱਤਦੇ ਵੀ ਆ, ਹਾਰਦੇ ਵੀ ਆ, ਕੋਈ ਪ੍ਰੋਬਲਮ ਨਹੀਂ। ਫਿਰ ਜਦੋਂ ਬਹੁਤ ਉਦਾਸ ਹੋ ਗਿਆ, ਉਦੋਂ ਮੋਦੀ ਸਾਹਿਬ ਜੀ ਨੇ ਉੱਥੇ ਬੁਲਾ ਕੇ ਦਿੱਲੀ ਮੈਨੂੰ MP ਬਣਾਇਆ। ਇਸ ਕਰਕੇ ਮੈਂ ਅਹਿਸਾਨਮੰਦ ਔਰ ਟਿਕਿਆ ਹੋਇਆ ਹਾਂ।
ਵੈਸਟ ਦਿੱਲੀ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਸੀ, ਪੰਜਾਬ ਦੇ ਵਿੱਚ ਅੱਜ ਕੰਪੇਨ ਦਾ ਪਹਿਲਾ ਦਿਨ ਹੈ ਔਰ ਦੂਸਰੀ ਤਰਫ ਵੀ ਕਲਾਕਾਰ ਨੇ। ਇੱਕ ਹੋਰ ਸੀਟ ਅਨਾਉਂਸ ਜਦੋਂ ਵੀ ਹੋਵੇ, ਚਰਚਾ ਇਹ ਵੀ ਆ ਵੀ ਉਸ ਦੇ ਵਿੱਚ ਵੀ ਕਲਾਕਾਰ ਜਿਹੜੇ ਸਿਟਿੰਗ ਐਮਪੀ ਨੇ ਉਹ ਵੀ ਆ ਸਕਦੇ ਨੇ। ਤਾਂ ਮੁਕਾਬਲਾ ਜਿਹੜਾ ਹੈਗਾ ਉਹ ਕਿੰਨਾ ਕੁ ਔਖਾ ਰਹੇਗਾ, ਕਿੰਨੀਆਂ ਕੁ ਚੁਣੌਤੀਆਂ ਰਹਿਣਗੀਆਂ ਔਰ ਦੂਸਰੀ ਤਰਫ ਫਰਕ ਕੀ ਰਿਹਾ ਹੈ ਦਿੱਲੀ ਔਰ ਪੰਜਾਬ ਦੇ ਵਿੱਚ?
ਬਸ ਅਰਜਨ ਵਾਂਗੂ ਮੱਛੀ ਤੇ ਅੱਖ ਰੱਖੋ। ਮੁਕਾਬਲਾ ਮੁਕੂਬਲਾ ਕਿਹਦੇ ਨਾਲ ਇਹ ਨਹੀਂ ਸੋਚੀਦਾ ਹੁੰਦਾ। ਸੋਚੀਦਾ ਇਹ ਹੈ ਕਿ ਲੋਕਾਂ ਨੂੰ ਇਹ ਦੱਸੋ ਮੇਰੀ ਪੁਰਾਣੀ ਹਿਸਟਰੀ ਆ, ਮੈਂ ਆਹ ਤੁਹਾਡੇ ਲਈ ਕਰ ਸਕਦਾ ਔਰ ਤੁਹਾਡਾ ਵਿਚੋਲਾ ਬਣ ਕੇ, ਤੁਹਾਡਾ ਸਨੇਹਗੀਰ ਬਣ ਕੇ, ਤੁਹਾਡਾ ਡਾਕੀਆ ਬਣ ਕੇ ਉੱਥੇ ਬਕਾਇਦਾ ਚਮਚਗੀਰੀ ਛੱਡ ਕੇ, ਇਹ ਨਹੀਂ ਵੀ ਅੰਬਾਲਾ ਟੱਪਦਿਆਂ ਹੀ ਮੈਂ ਤੁਹਾਨੂੰ ਭੁੱਲ ਜਾਊਂਗਾ। ਐਜ਼ it is ਤੁਹਾਡੇ ਸੁਨੇਹੜੇ ਲੈ ਕੇ ਜਾਇਆ ਕਰਾਂਗਾ ਔਰ ਲੋਕਲ ਪ੍ਰੋਬਲਮ ਜਿੰਨੀਆਂ ਹੋਣਗੀਆਂ ਉਹਨਾਂ ਨੂੰ ਹੱਲ ਕਰਕੇ ਲਿਆਇਆ ਕਰਾਂਗਾ। ਹੋਰ ਕੋਈ ਬਣ ਵੀ ਜਾਵੇ, ਫਰਜ਼ ਕਰ ਲਓ, ਹੁਣ ਸੈਂਟਰ ਵਿੱਚ ਜਿਹੜੀ ਸਰਕਾਰ ਹੈ ਉਹਦਾ ਬੜਾ ਫਾਇਦਾ ਹੁੰਦਾ। ਐਮਪੀ ਵੀ ਉਸੇ ਪਾਰਟੀ ਦਾ ਹੋਵੇ, ਸੈਂਟਰ ਵਿੱਚ ਵੀ ਉਹੀ ਸਰਕਾਰ ਹੋਵੇ, ਫਿਰ ਇੱਦਾਂ ਕੰਮ ਹੁੰਦੇ ਆ। ਨਹੀਂ ਤਾਂ ਫਿਰ ਕਿੱਥੋਂ ਲਏਗਾ, ਕੀ ਲਏਗਾ?
ਆਮ ਤੌਰ ਤੇ ਹੰਸ ਜੀ, ਲੋਕ ਪਹਿਲਾਂ ਗੱਲਾਂ ਕਰਦੇ ਆ ਵੀ ਅਸੀਂ ਇਲੈਕਸ਼ਨਸ ਤੋਂ ਬਾਅਦ ਆਹ ਕੁਝ ਕਰਾਂਗੇ, ਬਾਅਦ ਦੇ ਵਿੱਚ ਦਿਸਦੇ ਨਹੀਂ, ਲੱਭਦੇ ਨਹੀਂ। ਖਾਸ ਤੌਰ ਦੇ ਉੱਪਰ ਪੰਜਾਬ ਭਰ 'ਚ ਜਿਹੜੀ ਇਮੇਜ ਬਣੀ ਹੋਈ ਹੈ bjp ਦੀ, ਫਿਰ ਚਾਹੇ ਉਹ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ ਜਾਂ ਹੋਰ ਕਈ ਤਰੀਕੇ ਨਾਲ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕਾਨੂੰਨ ਸੀਗੇ ਉਹ ਰੱਦ ਹੋਏ, ਉਦੋਂ ਪਹਿਲਾਂ ਵੀ ਗੁੱਸਾ ਜਿਹੜਾ ਲੋਕਾਂ ਦੇ ਮਨਾਂ ਵਿੱਚ ਹੈਗਾ, ਤਾਂ ਉਸ ਦਾ ਫਾਇਦਾ ਕਿਤੇ ਨਾ ਕਿਤੇ ਪਿਛਲੀ ਜਿਹੜੀ ਇਲੈਕਸ਼ਨ ਸੀਗੀ ਆਮ ਪਾਰਟੀ ਨੂੰ ਮਿਲਿਆ। ਤਾਂ ਹੁਣ ਤੁਸੀਂ ਕਿਵੇਂ ਉਸ ਸਾਰੀ ਸਿਚੁਏਸ਼ਨ ਨੂੰ ਹੈਂਡਲ ਕਰੋਗੇ, ਲੋਕਾਂ ਨੂੰ ਕਿਵੇਂ ਟੈਕਲ ਕਰੋਗੇ, ਕਿਵੇਂ ਸਮਝਾਓਗੇ ਵੀ bjp ਜਿਹੜੀ ਆ ਤੁਹਾਡੀ ਹਮਾਇਤ ਵੀ ਹੈਗੀ ਹੈ ਪਾਰਟੀ?
ਦੇਖੋ, bjp ਨੇ ਤਾਂ ਕਦੀ ਝੂਠੀ ਗੱਲ ਕੀਤੀ ਨਹੀਂ, ਜੋ ਕੀਤਾ ਉਹ ਨਿਭਾਇਆ ਹੈ। ਜੇ ਗਲਤ ਕੁਝ ਹੋ ਗਿਆ ਤੇ ਉਹ ਫਿਰ ਅਪੋਲੋਜਾਈਜ਼ ਵੀ ਕੀਤਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ। ਉਹਨਾਂ ਨੇ ਕਿਹਾ ਕਿ ਮੈਂ ਸਾਰੇ ਭਾਰਤ ਤੋਂ ਔਰ ਕਿਸਾਨਾਂ ਤੋਂ ਸਪੈਸ਼ਲੀ ਮਾਫੀ ਮੰਗਦਾ ਔਰ ਕਾਨੂੰਨ ਵਾਪਸ ਲੈਂਦੇ ਹਾਂ। ਰਹਿ ਗਈ ਹੁਣ ਗੱਲ MSP ਦੀ, ਉਹ ਰਲ ਮਿਲ ਕੇ ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਜਾਣ ਹੀ ਨਹੀਂ ਦਿਆ ਕਰਨਾ, ਨਾ ਬਾਰਡਰ ਤੇ ਨਾ ਲਾਈਨਾਂ ਤੇ। ਅਸੀਂ ਕਿਹਾ ਅਸੀਂ ਜਾਵਾਂਗੇ ਤੁਹਾਡਾ ਸੁਨੇਹਾ ਲੈ ਕੇ, ਸਾਨੂੰ ਤੁਸੀਂ ਚੁਣਿਆ, ਕੋਈ ਬੰਦਾ ਐਸਾ ਰੱਖੋ ਨਾ ਜਿਹੜਾ ਤੁਹਾਡੀ ਗੱਲ ਸਹੀ ਪਹੁੰਚਾ ਸਕੇ। ਤੇ ਇਹ ਥੋੜ੍ਹੇ ਜਿਹੇ ਮਸਲੇ ਨੇ, ਕੋਈ ਐਸੀ ਗੱਲ ਨਹੀਂ। bjp ਦੋਖੀ ਨਹੀਂ ਗੀ, ਨਾ ਪ੍ਰਧਾਨ ਮੰਤਰੀ ਪੰਜਾਬ ਦਾ ਦੋਖੀ ਹੈ, ਲੇਕਿਨ ਉਹਨੂੰ ਮੁਹੱਬਤ ਨਾਲ, ਐਂਡ ਆਫ ਦਾ ਡੇ ਮੁਹੱਬਤ ਹੀ ਕੰਮ ਆਉਂਦੀ ਹੈ, ਨਫ਼ਰਤ ਨਾਲ ਨਹੀਂ ਹੱਲ ਹੋ ਸਕਦਾ। ਤੇ ਸਾਡੇ ਬੰਦਿਆਂ ਨੂੰ ਵੀ ਪਿਆਰ ਨਾਲ ਹੀ ਟੈਕਲ ਕਰ ਸਕਦੇ ਹਾਂ, ਧੱਕੇ ਨਾਲ ਤਾਂ ਅੜਕੇ ਅੱਜ ਤਾਈਂ ਕਿਸੇ ਦੇ ਆਏ ਨਹੀਂ।
ਤਾਂ ਹੀ ਉਹਨਾਂ ਨੇ ਤੁਹਾਨੂੰ ਭੇਜਿਆ ਵੀ ਤੁਸੀਂ ਪੰਜਾਬ ਨਾਲ ਹੈਂਡਲ ਕਰੋ, ਪੰਜਾਬ ਨੂੰ ਪਿਆਰ ਨਾਲ ਹੈਂਡਲ ਕਰੋ ਜਾ ਕੇ, ਕਿਉਂਕਿ ਤੁਸੀਂ ਸੂਫੀ ਵੀ ਹੋ, ਮਿੱਠੇ ਵੀ ਹੋ, ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਪਿਆਰ ਮੁਹੱਬਤ ਨਾਲ ਗੱਲਾਂ ਬਾਤਾਂ ਸਮਝਾ ਸਕਦੇ ਹੋ।
ਹਾਂ, ਥੋੜ੍ਹਾ ਬਹੁਤਾ ਮੈਨੂੰ ਹੁਣ ਪਤਾ ਵੀ ਲੱਗ ਗਿਆ ਟੈਕਨੀਕਲੀ। ਪੰਜਾਬ ਨੂੰ ਤਾਂ ਪਹਿਲਾਂ ਇੱਥੇ ਦਾ ਖਾਧਾ, ਇੱਥੇ ਦਾ ਪੀਤਾ, ਇੱਥੇ ਦਾ ਬੱਚਾ ਬੱਚਾ, ਚੱਪਾ ਚੱਪਾ, ਇੰਚ ਇੰਚ ਗਾਹਿਆ ਹੋਇਆ ਮੈਂ। ਮਾਲਵਾ, ਮਾਝਾ, ਦੁਆਬਾ, ਬਹੁਤ ਵਾਰੀ ਮੈਂ ਇੱਥੇ ਆਇਆ, ਲੇਕਿਨ ਮੈਨੂੰ ਇਹ ਨਹੀਂ ਸੀ ਪਤਾ ਇਸ ਸ਼ਕਲ 'ਚ ਆਉਣਾ ਪੈ ਜਾਏਗਾ। ਤੇ ਸੋ ਪ੍ਰੋਬਲਮਸ ਹੱਲ ਕਰਨ ਲਈ, ਇੱਥੇ ਦੇ ਮੁੱਦੇ ਉਠਾਉਣ ਲਈ, ਪਾਰਲੀਮੈਂਟ 'ਚ ਬੋਲਣ ਲਈ, ਜੋ ਇਹਨਾਂ ਨੂੰ ਚਾਹੀਦਾ ਉਹ ਲਿਆਉਣ ਲਈ ਹੁਣ ਮੈਂ ਕਰ ਸਕਦਾ। ਪਹਿਲਾਂ ਮੈਂ ਨਵਾਂ ਵੀ ਸੀ, ਪਹਿਲਾਂ ਤਾਂ ਹਰ ਹੋਰੀ ਗਿਆ ਸੀ। ਜਦੋਂ ਜਿੱਤੇ ਵੀ ਹਾਂ ਉਦੋਂ ਵੀ ਇੱਥੇ ਟੈਕਨੀਕਲੀ ਮੈਂ ਕੋਈ ਫੰਡ ਆਪਣੀ ਕੌਂਸਟੀਚੁਐਂਸੀ ਤੋਂ ਇਲਾਵਾ ਨਹੀਂ ਸੀ ਦੇ ਸਕਦਾ। ਇੱਥੋਂ ਜਦੋਂ ਜਿੱਤਾਂਗਾ ਇੱਥੇ ਲਈ ਕੁਛ ਕਰਾਂਗੇ, ਬਹੁਤ ਕੁਛ ਕਰਾਂਗੇ।
ਮਤਲਬ ਹੁਣ ਤੁਸੀਂ ਪੰਜਾਬ ਦੇ ਲੋਕਾਂ ਦੇ ਔਰ ਕੇਂਦਰ ਸਰਕਾਰ ਦੇ ਵਿੱਚ ਪੁਲ ਦਾ ਕੰਮ ਕਰੋਗੇ, ਇੱਕ ਬ੍ਰਿਜ ਦਾ ਕੰਮ ਕਰੋਗੇ ਵੀ ਜੋ ਮੁਸ਼ਕਲਾਂ ਨੇ ਉੱਥੇ ਦੱਸ ਕੇ ਫੰਡ ਲੈ ਕੇ ਆਓਗੇ।
ਹਾਂ, ਇਹ ਸੂਫੀਆਂ ਦਾ ਸ਼ਹਿਰ ਹੈ, ਇੱਥੋਂ ਪੁਲ ਹੀ ਬਣਨਾ ਚਾਹੀਦਾ, ਬ੍ਰਿਜ ਹੀ ਬਣਨਾ ਚਾਹੀਦਾ। ਗੈਰਤਮੰਦੀ ਨਾਲ ਜੋ ਇਹਨਾਂ ਦੀਆਂ ਪ੍ਰੋਬਲਮ ਆ ਜਾ ਕੇ ਦੱਸੋ। ਉਹੀ ਮੈਂ ਗੱਲ ਕਰਾਂਗਾ ਕਿ ਇਹ ਨਹੀਂ ਕਿ ਅੰਬਾਲੇ ਤੋਂ ਪਹਿਲਾਂ ਟਾਰਾ ਮਾਰੀ ਜਾਓ ਕਿ ਮੈਂ ਜੀ ਆਹ ਕਰੂੰਗਾ, ਇਹ ਕਰੂੰ। ਉੱਥੇ ਜਾ ਕੇ ਕਹੋ ਜੀ ਕੋਈ ਪ੍ਰੋਬਲਮ ਨਹੀਂ, ਮੇਰੀ ਕੁਰਸੀ ਬਚਾ ਕੇ ਰੱਖੋ, ਮੇਰੀ ਥੋੜ੍ਹੀ ਅੰਪਾਇਰਸ਼ਿਪ ਵੱਧਦੀ ਫੁੱਲਦੀ ਰਹੇ। ਤੇ ਲੋਕ ਜਿਹੜੇ ਵੋਟਾਂ ਪਾਉਂਦੇ ਆ ਇਸ ਉਮੀਦ ਤੇ ਕਿ ਸਾਡੇ ਲਈ ਕੁਛ ਕਰੇਗਾ, ਉਹ ਤਦੇ ਹੀ ਕਰੇਗਾ ਜੇ ਗੈਰਤਮੰਦ ਹੋਏਗਾ।
ਤੁਸੀਂ ਪਹਿਲੇ ਦਿਨ ਦੀ ਸ਼ੁਰੂਆਤ ਕਰ ਲਈ ਹੈ, ਲੋਕਾਂ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲਿਆ, ਲੇਕਿਨ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਨੇ ਜਿਹੜੇ, ਉਹਨਾਂ ਨੇ ਵਿਰੋਧ ਵੀ ਕੀਤਾ ਤੁਹਾਡਾ, ਪਰ ਤੁਸੀਂ ਬੜੇ ਤਰੀਕੇ ਨਾਲ ਹੱਥ ਜੋੜ ਕੇ ਉਹਨਾਂ ਨੂੰ ਮਿਲ ਰਹੇ ਸੀ, ਗੱਲਬਾਤ ਵੀ ਕਰ ਰਹੇ ਸੀਗੇ ਦੂਰੋਂ।
ਮੈਨੂੰ ਤਾਂ ਲੱਗੇ ਨਹੀਂ ਵਿਰੋਧ ਕਰ ਰਿਹਾ, ਸਮਾਈਲਿੰਗ ਦੇ ਰਹੇ ਸੀ, ਬੜੇ ਪਿਆਰ ਨਾਲ ਦੇਖ ਰਹੇ ਸੀ, ਮੈਂ ਵੀ ਦੇਖ ਰਿਹਾ ਸੀ। ਜਾਂ ਮੈਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ ਹਨੇਰਾ ਨੈਗੇਟਿਵ। ਬੜੇ ਖੜੇ, ਉਹਨਾਂ ਨੇ ਕੋਈ ਡਿਸਟਰਬੈਂਸ ਨਹੀਂ ਕੀਤੀ, ਉਹਨਾਂ ਨੇ ਬੜੇ ਬੜੇ ਪਿਆਰ ਨਾਲ ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਡਿਊਟੀ ਕੀਤੀ, ਕੋਈ ਉਹਨਾਂ ਨੇ ਵਿੱਚ ਖਲਲ ਨਹੀਂ ਪਾਇਆ, ਸਾਈਡ 'ਤੇ ਖੜ੍ਹੇ ਸੀ, ਪ੍ਰੋਬਲਮ ਨਹੀਂ ਕੋਈ ਗੱਲ, ਉਹਨੂੰ ਪਤਾ ਸਾਡਾ ਬੰਦਾ, ਨੋ ਪ੍ਰੋਬਲਮ।
ਕਿਉਂਕਿ ਦੂਸਰੀ ਤਰਫ bjp ਜਿਹੜੀ ਹੈਗੀ ਉਹ ਕਹਿੰਦੀ ਵੀ ਸਾਡਾ ਵਿਰੋਧ ਨਹੀਂ ਕਰਦੇ, ਲੇਕਿਨ ਕਿਸਾਨ ਜਥੇਬੰਦੀਆਂ ਦੇ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ ਔਰ ਉਹਨਾਂ ਦਾ ਕਹਿਣਾ ਅਸੀਂ ਪੂਰਨ ਤੌਰ ਦੇ ਉੱਪਰ ਬਾਈਕਾਟ ਕਰਾਂਗੇ bjp ਸਰਕਾਰ ਦਾ। ਤਾਂ ਉਹਦੇ ਵਿੱਚ ਤੁਸੀਂ ਹੁਣ ਵੱਖਰਾ ਚਿਹਰਾ ਨਿੱਘਰ ਕੇ ਜਿਹੜਾ ਹੈ ਸਾਹਮਣੇ ਆਏ ਹੋ, ਤਾਂ ਕੀ ਲੱਗਦਾ ਵੀ ਤੁਸੀਂ ਇਹ ਜਿਹੜਾ ਪਾੜ ਪਿਆ ਹੋਇਆ ਕਿਸਾਨਾਂ ਔਰ bjp ਦਾ ਆਪਸ ਦੇ ਵਿੱਚ, ਕਿਉਂ ਉਹ ਇਹ ਚੀਜ਼ਾਂ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਵਿਰੋਧ ਦੇ ਵਿੱਚ ਨੇ bjp, ਤੋਂ ਠੀਕ ਕਰ ਸਕਦੇ ਹੋ?
ਹਾਂ, ਕੋਸ਼ਿਸ਼ ਇਹੀ ਹੋਏਗੀ ਕਿ ਇਹ ਪ੍ਰੋਬਲਮਸ ਜਿਹੜੀਆਂ ਜੈਨੂਇਨ ਹੈਗੀਆਂ, ਜਿਹੜੇ ਸਹੀ ਡਿਮਾਂਡਸ ਨੇ, ਉਹ ਪੂਰੀਆਂ ਹੋਣੀਆਂ ਚਾਹੀਦੀਆਂ। ਇਸੇ ਲਈ ਚੁਣਦੇ ਆ ਨਾ ਆਪਣਾ ਨੁਮਾਇੰਦਾ, ਹੋਰ ਕੀ ਕਰਨਾ ਉਹਨਾਂ ਨੇ, ਹੋਰ ਉਹਨਾਂ ਨੇ ਕੀ ਕਰਨਾ ਜੇ ਵੋਟਾਂ ਪਾ ਕੇ, ਸਪੋਰਟ ਦੇ ਕੇ, ਜੇ ਉਹਨਾਂ ਦੀ ਗੱਲ ਹੀ ਨਾ ਕਰੋਗੇ। ਇਸੇ ਲਈ ਮੈਂ ਆਇਆ ਕਿ ਜੇ ਮੌਕਾ ਮਿਲਦਾ ਤੇ ਫਿਰ ਇਹ ਸਾਰੀਆਂ ਗੱਲਾਂ ਖੁਦ ਪਹਿਲਾਂ ਇਹਨਾਂ ਤੋਂ ਸਮਝ ਕੇ ਫਿਰ ਉੱਥੇ ਦਿੱਲੀ ਜਾ ਕੇ ਸੋਲਵ ਕਰਾ ਕੇ ਲਿਆਇਆ ਕਰਾਂਗੇ।
ਤੁਸੀਂ ਐਮਪੀ ਦੇ ਕੈਂਡੀਡੇਟ ਹੁਣ ਇੱਥੇ ਹੈਗੇ ਹੋ ਲੋਕ ਸਭਾ ਦੇ, ਤਾਂ ਉਸ ਤੋਂ ਬਾਅਦ ਕੀ ਰੋਡ ਮੈਪ ਰਹੇਗਾ? ਕੀ ਕੋਈ ਗੱਲਬਾਤ ਹੋਈ ਹੈ, ਕੋਈ ਤੁਹਾਨੂੰ ਗੱਲ ਪਤਾ ਲੱਗੀ ਹੈ ਵੀ ਕਿਹੜੇ ਕਿਹੜੇ ਮੁੱਦੇ Faridkot ਦੇ ਹੈਗੇ ਨੇ ਜਿਹੜੇ ਇਸ ਕਨਸਟੀਟਿਊਂਸੀ ਦੇ ਵਿੱਚ ਬਾਅਦ 'ਚ ਤੁਸੀਂ ਹੱਲ ਕਰੋਗੇ?
Faridkot ਦੇ ਅੱਜ ਪਹਿਲਾ ਦਿਨ ਆ, ਬਸ ਹੁਣ ਇਹੀ ਕੰਮ ਕਰਨਾ, ਹੋਮਵਰਕ ਕਰਾਂਗੇ, ਫਿਰਾਂ ਤੁਰਾਂਗੇ। ਇੱਕ ਹੁੰਦੀ ਕਿਤਾਬੀ ਜਿਹੀ ਗੱਲ, ਉਹ ਵੀ ਮੈਂ ਰੱਟ ਸਕਦਾ, ਮੈਂ ਖੁਦ ਅਬਜ਼ਰਵ ਕਰਾਂਗਾ ਇੱਥੇ ਕਿਸ ਕਿਸ ਚੀਜ਼ ਦੀ ਲੋੜ ਹੈ, ਫਿਰ ਲੋਕਾਂ ਨੂੰ ਪੁੱਛਾਂਗਾ, ਫਿਰ ਐਜੂਕੇਟਡ ਲੋਕਾਂ ਨੂੰ ਪੁੱਛਾਂਗਾ, ਫਿਰ ਪਿੰਡਾਂ 'ਚ ਜਾ ਕੇ ਸਧਾਰਨ ਲੋਕਾਂ ਨੂੰ ਵੀ ਪੁੱਛਾਂਗਾ, ਉਹ ਸਾਰੇ ਮੁੱਦੇ ਉਠਾਵਾਂਗੇ, ਗੱਲ ਕਰਾਂਗੇ।
ਹੁਣ ਤੁਸੀਂ ਆਪਣੇ ਮੂੰਹੋਂ Faridkot ਦੇ ਲੋਕਾਂ ਨੂੰ ਕੀ ਸੰਦੇਸ਼ ਕਹਿ ਲਈਏ ਜਾਂ ਫਿਰ ਕੀ ਉਪਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਾਰਿਆਂ ਨੂੰ ਵੇਖ ਹੀ ਲਿਆ ਨਾ, ਤੇ ਹੁਣ ਅਲਟੀਮੇਟਲੀ ਇੱਕੋ ਹੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਬਹੁਤ ਸਿਕਿਉਰ ਕਰ ਸਕਦੀ ਹੈ, ਉਹ bjp ਹੈ। ਬਾਕੀਆਂ ਨੂੰ ਤਾਂ ਦੇਖ ਹੀ ਲਿਆ, ਬਾਰ-ਬਾਰ ਦੇਖਿਆ ਤੁਸੀਂ। bjp ਨੇ ਕਦੀ ਇੰਡੀਪੈਂਡੈਂਟ ਇਲੈਕਸ਼ਨ ਨਹੀਂ ਸੀ ਲੜਿਆ, ਐਤਕੀ ਜੇ ਲੜਿਆ ਤੇ ਇੱਕ ਵਾਰੀ ਫਾਰ ਗਾਡ ਸੇਕ ਮੌਕਾ ਦਿਓ ਔਰ ਤੁਹਾਨੂੰ ਧੋਖਾ ਨਹੀਂ ਦੇਵਾਂਗੇ।
ਕਹਿ ਰਹੇ ਸੀ ਵੀ ਜਿਹੜੀ bjp ਦੀ ਸਰਕਾਰ ਹੈ ਜਾਂ ਫਿਰ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ, ਪੰਜਾਬੀਆਂ ਦੇ ਹਮਾਇਤੀ ਨੇ, ਕਿਸ ਤਰ੍ਹਾਂ ਹਮਾਇਤੀ ਨੇ, ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਹਾਈਲਾਈਟ ਕਰਨਾ ਚਾਹੁੰਦੇ ਹੋ ਜਿਹੜੇ ਉਹਨਾਂ ਨੇ ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ ਕੀਤੇ ਹੋਣ?
ਤੁਹਾਡੇ ਸਾਹਮਣੇ ਹੀ ਆ, ਖਾਤੇ 'ਚ ਪੈਸੇ ਵੀ ਆਉਂਦੇ ਆ, ਕਿਸਾਨਾਂ ਲਈ ਵੀ ਆਉਂਦੇ, ਗਰੀਬਾਂ ਲਈ ਵੀ ਆਉਂਦੇ ਆ। ਆਯੁਸ਼ਮਾਨ 5 ਲੱਖ ਦਾ ਇਲਾਜ ਫ੍ਰੀ ਆ, ਇੰਨੇ ਘਰ ਬਣਾ ਕੇ ਦਿੱਤੇ। ਫਿਰ ਕਰਤਾਰਪੁਰ ਵਾਲਾ ਕੋਰੀਡੋਰ ਜਿਹੜਾ ਬਣਿਆ, ਉਹ ਪ੍ਰਧਾਨ ਮੰਤਰੀ ਸਾਹਿਬ ਜੀ ਨੇ ਇੱਕ ਇੱਕ ਚੀਜ਼ ਚੈੱਕ ਕੀਤੀ ਹੈ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਜਾਂਦਾ, ਉਸ ਜਗ੍ਹਾ ਉਹਨਾਂ ਨੇ ਮਨਾਉਣਾ ਸ਼ੁਰੂ ਕੀਤਾ ਲਾਲ ਕਿਲ੍ਹੇ 'ਤੇ, ਜਿੱਥੋਂ ਜ਼ਾਲਮ ਰਾਜੇ ਔਰੰਗਜ਼ੇਬ ਨੇ ਉਹਨਾਂ ਦਾ ਸ਼ੀਸ਼ ਕਲਮ ਕਰਨ ਦਾ ਆਰਡਰ ਦਿੱਤਾ ਸੀ, ਉੱਥੇ ਹੁਣ ਮਨਾਇਆ ਜਾਂਦਾ। ਕਿੰਨਾ ਉਹਨਾਂ ਬਦਲ ਦਿੱਤਾ ਸਾਰਾ ਸਿਨੈਰੀਓ। ਫਿਰ ਛੋਟੇ ਸਾਹਿਬਜ਼ਾਦਿਆਂ ਦਾ ਵੀਰ ਦਿਵਸ ਮਨਾਉਂਦੇ ਨੇ। ਉਹਨਾਂ ਦੇ ਮਨ ਵਿੱਚ ਅਥਾਹ ਪਿਆਰ ਆ, ਬਸ ਥੋੜ੍ਹਾ ਜਿਹਾ ਗਲਤਫਹਿਮੀ ਜਾਂ ਕਹਿ ਲਓ ਗਲਤਫਹਿਮੀ ਵੀ ਨਹੀਂ, ਗੈਪ ਆ, ਉਸ ਗੈਪ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਉਹੀ ਮੈਂ ਗੱਲ ਤੇ ਆਉਣ ਲੱਗਾ ਸੀ ਵੀ ਉਹ ਲੋਕੀ ਕਿਵੇਂ ਸਮਝਣ ਵੀ ਉਹਨਾਂ ਦਾ ਜਿਹੜਾ ਪਿਆਰ ਹੈ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ, ਕਿਸਾਨਾਂ ਪ੍ਰਤੀ ਹੈਗਾ, ਕਿਉਂਕਿ ਪਹਿਲਾਂ ਵੀ ਕਈ ਕੈਂਡੀਡੇਟ ਆਏ, ਕਈ ਉਮੀਦਵਾਰ ਆਏ, ਕਿ ਉਹ ਪੂਰੀ ਗੱਲ ਨਹੀਂ ਉੱਪਰ ਦੱਸ ਪਾਏ ਜਾਂ ਸਮਝਾ ਨਹੀਂ ਪਾਏ ਜਾਂ ਫਿਰ ਪ੍ਰਾਈਮ ਮਿਨਿਸਟਰ ਦਾ ਜਿਹੜਾ ਪਿਆਰ ਹੈ ਉਹ ਲੋਕਾਂ ਨੂੰ ਦੱਸ ਨਹੀਂ ਪਾਏ।
ਨਹੀਂ, ਉਹ ਦੱਸਦੇ ਨੇ, ਕਰਦੇ ਨੇ। ਸਾਡੇ ਲੋਕਾਂ ਨੂੰ ਚਾਹੀਦਾ ਕਿ ਥੋੜ੍ਹਾ ਜਿਹਾ ਇਸ ਮੁਲਕ, ਇਸ ਸੂਬੇ ਨੂੰ ਆਪਣੇ ਅੱਗੇ ਵੀ ਮੈਂ ਅਰਜ਼ ਕੀਤੀ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ, ਪ੍ਰੋਫੈਸਰ ਮੋਹਨ ਸਿੰਘ ਨੇ ਕਿਹਾ ਸੀ। ਤੁਸੀਂ ਮੁੰਦਰੀ ਨੂੰ ਕੀ ਕਰੋਗੇ ਪੂਰੇ ਮੁਲਕ ਨੂੰ ਜੇ ਨਗ ਹੀ ਨਹੀਂ ਚੱਜ ਦਾ ਚਮਕਦਾ। ਸੋ ਇਸ ਕਰਕੇ ਸਾਡਾ ਸੂਬਾ ਸਭ ਤੋਂ ਪਿਛੜ ਗਿਆ। ਸਾਰੀਆਂ ਗੱਲਾਂ ਛੱਡ ਕੇ ਇੱਥੇ ਵੱਡੇ ਵੱਡੇ ਪ੍ਰੋਜੈਕਟ ਆਉਣੇ ਚਾਹੀਦੇ ਆ, ਅਨਐਮਪਲੋਇਮੈਂਟ ਖਤਮ ਹੋਣੀ ਚਾਹੀਦੀ ਹੈ। ਸਾਡੇ ਬੱਚੇ ਜਿਹੜੇ 11ਵੀਂ ਕਰਦੇ ਫਟਾਫਟ ਆਈਲੈਟਸ ਕਰਕੇ ਬਾਹਰ ਭੱਜਣਾ ਚਾਹੁੰਦੇ, ਉਹ ਇੱਥੇ ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਔਰ ਬੇਟੀਆਂ ਮਹਿਫੂਜ਼ ਰਹਿਣੀਆਂ ਚਾਹੀਦੀਆਂ। ਇਹ ਸਾਰਾ ਕੁਝ ਸਿਕਿਉਰ ਕਰਨ ਲਈ ਐਫਰਟਸ ਕਰਨੇ ਚਾਹੀਦੇ ਔਰ bjp ਹੀ ਕਰ ਸਕਦੀ ਹੈ, ਕਿਉਂਕਿ ਸੈਂਟਰ 'ਚ ਉੱਥੇ ਉਹਨਾਂ ਦੀ ਗੌਰਮੈਂਟ ਹੋਏਗੀ, ਇੱਥੇ ਜਿਹੜਾ ਵੀ ਤੁਸੀਂ ਨੁਮਾਇੰਦਾ ਚੁਣੋਗੇ ਵਿਦਆਊਟ ਐਨੀ ਰੁਕਾਵਟ ਉਹ ਇਹ ਸਾਰਾ ਕੁਛ ਕਰੇਗਾ।
ਇਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਗੱਲਾਂ ਕਰ ਰਹੇ ਸੀ ਵੀ ਐਮਪੀ ਬਣ ਕੇ ਜਾਂ ਮੰਤਰੀ ਬਣ ਕੇ ਲੋਕ ਫੋਨ ਨਹੀਂ ਚੁੱਕਦੇ, ਤੁਸੀਂ ਫੋਨ ਵੀ ਉਹ ਪਹਿਲਾਂ ਆਪਣਾ ਉਹੀ ਨੰਬਰ ਤੇ ਹਰੇਕ ਦਾ ਫੋਨ ਚੁੱਕਦੇ ਹੋ, ਖਾਸ ਕਾਰਨ ਕੀ ਹੈ ਉਹਦਾ?
ਪਤਾ ਨਹੀਂ, ਮੈਂ ਕਿਹਾ ਜੇ ਲੱਭ ਹੀ ਪਿਆ ਫੋਨ ਹੁਣ ਇਹਨੂੰ ਲੋਕਾਂ ਨਾਲ ਰਾਬਤੇ ਲਈ ਤਾਂ ਯੂਜ਼ ਕਰੋ, ਜੇ ਇਹਨੂੰ ਆਫ ਹੀ ਰੱਖਿਆ ਤਾਂ ਫਿਰ ਰੱਬ ਵੀ ਆਫ ਕਰ ਦਊਗਾ ਨਾ ਕਈ ਵਾਰੀ। ਅਤੇ ਮੇਰਾ ਤਦੀ ਦੇਖੋ ਨਾ ਕਦੋਂ ਦੇ ਆਪਾਂ ਜੰਮੇ ਹੋਏ ਹਾਂ, ਨਾ ਗਾਉਣ 'ਚ ਕਦੀ ਮੱਠਾ ਕੰਮ ਪਿਆ, ਨਾ ਸਿਆਸਤ 'ਚ, ਇੱਕ ਅੱਧਾ ਹੋਰ ਵੀ ਕੰਮ ਕਰਦੇ ਉਹ ਵੀ ਠੀਕ ਹੀ ਆ। ਅਤੇ ਇਸ ਕਰਕੇ ਇਹ ਫਾਇਦੇਮੰਦ ਆ, ਲੋਕਾਂ ਨਾਲ ਇਨ ਟੱਚ ਰਹਿਣਾ ਚਾਹੀਦਾ। ਮੇਰਾ ਨੰਬਰ ਤਾਂ ਇੱਕੋ ਹੀ ਆ ਸਰ, ਜਦੋਂ ਦੇ ਮੋਬਾਈਲ ਚੱਲੇ ਆ ਸਾਰਿਆਂ ਕੋਲ ਹੈ, ਇਹ ਸਭ ਕੋਲ।
ਔਰ ਉਹਦੇ ਇਲਾਵਾ ਗੱਲ ਕਰੀਏ, ਅੱਜ ਤੁਸੀਂ ਕੰਪੇਨ ਦੇ ਵਿੱਚ ਵੀ ਨੰਗੇ ਪੈਰੀ ਦਿਖਾਈ ਦਿੱਤੇ ਪੂਰੇ, ਕੀ ਕਾਰਨ ਰਿਹਾ ਉਹਦੇ ਵਿੱਚ? ਕਿਸੇ ਨੇ ਕਿਹਾ ਜਾਂ ਖੁਦ ਹੀ ਲੋਕਾਂ ਦੇ ਵਾਸਤੇ ਇਹ ਕੀਤਾ?
ਪਤਾ ਨਹੀਂ, ਉਦੋਂ ਜਦੋਂ ਜੋੜੇ ਲਾਹੁਣ ਲੱਗੇ, ਅੱਗੇ ਜਾ ਕੇ ਬਾਬਾ ਫਰੀਦ ਦੀ ਇਸ਼ਕੇ ਦੀ ਗਲੀ ਵਿੱਚ ਜਦੋਂ ਪ੍ਰਵੇਸ਼ ਕੀਤਾ ਤੇ ਮਨ ਇਹੀ ਕੀਤਾ ਕਿ ਬਹੁਤ ਮੁਕੱਦਸ ਧਰਤੀ ਆ, ਇੱਥੇ ਜਦੋਂ ਵੀ ਮੈਂ ਆਇਆ ਕਰਾਂਗਾ ਨੰਗੇ ਪੈਰੀ ਹੀ ਆਇਆ ਕਰਾਂਗਾ। ਕੰਪੇਨ ਸ਼ੰਪੇਨ ਵੀ ਨੰਗੇ ਪੈਰਾਂ ਨਹੀਂ ਕਰਾਂਗੇ। ਬੜੀ ਪਵਿੱਤਰ ਧਰਤੀ ਹੈ। ਖੜ੍ਹੇ ਇਹਨਾਂ ਰਾਵਾਂ ਗਲੀਆਂ ਤੋਂ ਕੌਣ ਕੌਣ ਗੁਜ਼ਰਿਆ। ਐਂਟਰ ਹੁੰਦਿਆਂ ਹੀ ਵਾਈਬਸ, ਜ਼ਿਹਨ, ਸੋਚ ਬਦਲ ਗਈ। ਪਹਿਲਾਂ ਮੈਂ ਕਹਿੰਦਾ ਸੀ ਆਹ ਕਹਿਣਾ, ਉਹ ਕਹਿਣਾ, ਇਹ ਕਹਿਣਾ। ਉਹਨਾਂ ਨੇ ਕਿਹਾ ਖਾਮੋਸ਼, ਇਹ ਰੂਹਾਨੀਅਤ ਦੇ ਬਾਦਸ਼ਾਹ ਦਾ ਨਗਰ ਹੈ, ਇੱਥੇ ਸਿਰਫ ਮੁਹੱਬਤ ਦਾ ਮੈਸੇਜ ਦੇਣਾ, ਕੋਈ ਐਸੀ ਗੱਲ ਨਹੀਂ ਕਰਨੀ ਜਿੱਥੋਂ ਲੱਗੇ ਨਾ ਕਿ ਤੂੰ ਸੂਫੀਜ਼ਮ ਦਾ ਸਾਲਿਕ ਨਹੀਂ, ਮੁਰੀਦ ਨਹੀਂ, ਰਾਹਗੀਰ ਨਹੀਂ, ਜਗਿਆਸੂ ਨਹੀਂ ਹੈ। ਆਪਣੇ ਆਪ ਨੂੰ ਸਾਬਤ ਕਰਨਾ ਕਿ you are ਦਾ ਸੀਕਰ, ਜਗਿਆਸੂ। ਤੇ ਜਗਿਆਸੂ ਚੰਗਾ ਬੋਲਦੇ ਹੁੰਦੇ, ਭੈੜਾ ਥੋੜ੍ਹੀ ਬੋਲਦੇ। ਫਿਰ ਰੂਹਾਨੀ ਸਫ਼ਰ ਤਦ ਹੀ ਹੋਏਗਾ ਨਾ ਜੇ ਮੈਂ ਰੱਬ ਦੇ ਬੰਦਿਆਂ ਨੂੰ ਪਿਆਰ ਕਰਾਂਗਾ, ਰੱਬ ਫੇਰ ਹੀ ਪਿਆਰ ਕਰੇਗਾ ਨਾ। ਇਹ ਮੈਨੂੰ ਅੱਜ ਹੁਕਮ ਹੋਇਆ। ਤੋ ਬਸ ਉਹ ਫਿਰ ਜੋੜਾ ਵੀ ਮੈਂ ਕਿਹਾ ਚੱਲ ਕੀ ਪਾਉਣੇ ਹੁਣ, ਛੱਡੋ ਪਰੇ, ਉੱਥੇ ਖਰੇ ਛੱਡ ਆਂਦੇ ਜਾਂ ਪਤਾ ਨਹੀਂ ਕਿੱਥੇ, ਨੰਗੇ ਪੈਰੀਂ ਠੀਕ ਹੈ, ਓਕੇ ਰਿਪੋਰਟ।
ਮੇਰਾ ਆਖਰੀ ਸਵਾਲ ਹੈ, ਜਾਂ ਕਹਿ ਲਈਏ ਵੀ ਲੋਕਾਂ ਦੇ ਲਈ ਜਿਹੜਾ ਸੰਦੇਸ਼ ਹੈ ਸੂਫੀ ਲਫ਼ਜ਼ਾਂ ਦੇ ਵਿੱਚ, ਕੋਈ ਤੁਹਾਡੇ ਵੱਲੋਂ ਕੋਈ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਕੋਈ ਸੁਣਾਉਣਾ ਚਾਹੁੰਦੇ ਹੋ?
ਇੱਥੇ ਆ ਕੇ ਤੇ ਬਾਬਾ ਫਰੀਦ ਦੇ ਦੋਹੜੇ ਮੈਂ ਸ਼ਲੋਕ ਪੜ੍ਹਨੇ ਸ਼ੁਰੂ ਕੀਤੇ, ਹਾਲਾਂਕਿ ਪਹਿਲਾਂ ਮੈਂ ਸੋਚਦਾ ਹੀ ਕੁਛ ਹੋਰ, ਉਹੀ ਮੈਂ ਦੋ ਮਿਸ ਸੁਣਾ ਦਿੰਦਾ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਮੈਂ ਫਿਰਾਂ, ਲੋਕ ਕਹੇ ਦੁਰਵੇਸ ਫਰੀਦ, ਲੋਕ ਕਹੇ ਦੁਰਵੇਸ। ਫਰੀਦਾ ਜੇ ਤੂੰ ਅਕਲ ਲਤੀਫ ਹੈ, ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰਬਾਂ ਮੈਂ ਸਿਰ ਨੀਵਾਂ ਕਰ ਦੇਖ ਫਰੀਦਾ, ਫਰੀਦਾ ਸਿਰ ਨੀਵਾਂ ਕਰ ਦੇਖ।
ਬਸ ਠੀਕ।
ਇੱਕ ਆਖਰੀ ਫਿਰ ਇੱਕ ਜ਼ਿਹਨ ਚ ਆ ਗਿਆ, ਜਿਹੜਾ ਤੁਸੀਂ ਇੱਕ ਪਹਿਲਾਂ ਵੀ ਗਾਣਾ ਗਾ ਰਹੇ ਸੀ, ਸਿੱਲੀ ਸਿੱਲੀ ਆਉਂਦੀ ਹੈ ਹਵਾ। ਇੱਕ ਤਾਂ ਉਹ ਸੁਣਾਂਗੇ, ਉਹਦੇ ਬਾਅਦ ਇਹ ਦੱਸੋ ਵੀ ਉਹ ਲਿਖਿਆ ਕਿਉਂ ਸੀ, ਖਾਸ ਕੀ ਕਾਰਨ ਸੀ ਉਦੋਂ, ਜਾਂ ਕੋਈ ਉਸ ਬਾਰੇ ਕੋਈ ਘਟਨਾ ਇਹੋ ਜਿਹੀ ਵਾਪਰੀ ਵੀ ਤੁਹਾਨੂੰ ਲਿਖਣਾ ਪਿਆ ਉਹ ਚੀਜ਼?
ਉਹ ਟੈਲੀਪੈਥੀ ਤੇ ਬੇਸਡ ਆ। ਕਦੀ ਕਿਸੇ ਨੂੰ ਦਿਲੋਂ ਯਾਦ ਕਰੋ ਨਾ ਤੇ ਉਹ ਮੈਸੇਜ ਕਨਵੇ ਹੋ ਜਾਂਦਾ, ਭਾਵੇਂ ਮੋਬਾਈਲ, ਭਾਵੇਂ WhatsApp, ਭਾਵੇਂ ਸੋਸ਼ਲ ਮੀਡੀਆ ਨਹੀਂ ਵੀ ਸੀ ਆਇਆ ਜਦੋਂ, ਉਦੋਂ ਵੀ ਮੈਸੇਜ ਕਨਵੇ ਹੋ ਜਾਂਦਾ ਸੀ। ਉਹ ਮੁਹੱਬਤ ਹੀ ਕੀ ਹੈ, ਮੈਂ ਕਿਸੇ ਨੂੰ ਸ਼ਿੱਦਤ ਨਾਲ ਯਾਦ ਕਰਾਂ ਤੇ ਉਹਦੀਆਂ ਅੱਖਾਂ 'ਚ ਆਂਸੂ ਨਾ ਆ ਜਾਣ, ਇਹਦੇ ਤੇ ਸੀ ਬੇਸਡ। ਉਹ ਸੁਣਾਦਾ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, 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 ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਅਕਸਰ ਛੋਟੇ ਹੁੰਦਿਆਂ ਸੁਣਦੇ ਸੀ ਇਹ ਗਾਣਾ, ਅੱਜ ਸਾਹਮਣੇ ਸੁਣ ਕੇ ਔਰ ਕਾਰਨ ਵੀ ਪਤਾ ਲੱਗ ਗਿਆ ਖਾਸ ਤੌਰ ਦੇ ਉੱਪਰ। ਤਾਂ ਬਿਲਕੁਲ ਧੰਨਵਾਦ। ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ। Faridkot ਲੋਕ ਸਭਾ ਇਲੈਕਸ਼ਨਸ ਲਈ bjp ਵੱਲੋਂ ਕੈਂਡੀਡੇਟ Hans Raj Hans ਨੂੰ ਚੁਣਿਆ ਗਿਆ ਔਰ ਕੰਪੇਨ ਵੀ ਸ਼ੁਰੂ ਕਰ ਦਿੱਤਾ ਹੈ। ਆਉਣ ਵਾਲੇ ਨਤੀਜੇ ਜਿਹੜੇ ਨੇ ਹੁਣ ਸਾਫ਼ ਦਿਖਣਗੇ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।